ਚਲੋ
ਵੀਡੀਓ ਬਣਾਉਣ ਲੱਗ ਗਿਆ ਯਾਰ, ਫੁੱਦੂ ਬੰਦਾ।
ਵੀਡੀਓ ਬਣੂਗੀ ਯਾਰ। ਇਹ ਨੇ ਮੇਰੇ ਯਾਰ ਗਿੱਲ ਸਾਹਿਬ ਨੇ ਕੀ ਲਿਆ? ਗਿੱਲ ਸਾਹਿਬ, ਕੀ ਲਿਆ ਦੱਸੋ?
ਜੇਮਸਨ, ਜੇਮਸਨ।
ਜੇਮਸਨ ਦੀ ਇੱਕ ਬੋਤਲ ਲੈ ਲਈ, ਹੋਰ ਕੀ ਲਿਆ?
ਬਸ ਨਮਕ ਨਾਲ ਪੀਂਗੇ।
ਓਏ, ਏਦਾਂ ਨਹੀਂ ਕਹਿਣਾ। ਕੋਲ ਵੀ ਤੇ ਚੱਕ ਲੈ, ਮਿਕਸ ਨਹੀਂ ਕਰਨੀ ਨਾਲ। ਜੇਮਸਨ ਬੋਤਲ ਲਈ।
ਚਿੱਟੇ ਮੁਰਗੇ ਨਾਲ ਪੀਉਂਗੇ। ਪਿੰਡਾਂ ਮੈਂ ਨਾ ਨਮਕ ਨੂੰ ਪਤਾ ਕਿਆ ਕਰਦੇ ਨੇ? ਚਿੱਟਾ ਮੁਰਗਾ।
ਚਿੱਟਾ ਮੁਰਗਾ,
ਅੱਛਾ।
ਚਿੱਟਾ ਮੁਰਗਾ। ਉਹ ਤੇ ਗਿੱਲ ਪਿੱਛੇ ਰਹਿ ਗਿਆ। ਗਿੱਲ ਸਾਹਿਬ, ਅੰਗੂਰ ਤਾਂ ਖਿਲਾਓ। ਅੰਗੂਰ।
ਅੰਗੂਰ ਪੱਕੇ ਹੋਣੇ।
ਅੰਗੂਰ, ਹਾਂ।
ਅੰਗੂਰ ਉਹ ਵੀ ਪੱਕ ਚੁੱਕੇ ਆ।
ਅੰਗੂਰ ਮੈਡਮ ਕਹਿੰਦੀ ਉਹ ਤਾਂ,
ਪੱਕ ਕੇ ਗਿਰ ਗਏ ਆ, ਇਹ ਇੱਥੇ ਲਟਕਾ ਲਏ ਹੁਣ ਇਹਨਾਂ ਨੇ।
ਮੈਡਮ ਕਹਿੰਦੀ ਉਹ ਰੱਖੂਗੇ ਅੰਗੂਰ ਤਾਂ ਗਲ ਜੂਗੇ, ਇਹ ਪਰਮਾਨੈਂਟ ਰੱਖ ਆਪਣੇ ਕੋਲ ਹਰ ਸੀਜ਼ਨ ਚ।
ਹੂੰ ਹੂੰ
ਉਹਦਾ ਸੰਗ ਕੇ ਸਹੇਲੀਆਂ ਚੋਂ ਹੱਸਣਾ, ਉਹਦਾ ਸੰਗ ਕੇ ਸਹੇਲੀਆਂ ਚੋਂ ਹੱਸਣਾ, ਦਿਲਾਂ ਨੂੰ ਸਾਡਾ ਯਾਦ ਹੀ ਰਹੂ।
ਕਿਹੜਾ ਸੈਕਟਰ ਹੈ ਇਹ?
32D।
32D, 32D sector. Gill ਸਾਹਿਬ ਵੀ ਸਾਡੇ ਨਾਲ ਤੇ 32D market.
32D market.
32D market.
ਏਦਾਂ ਸਹੀ ਯਾਰ।
ਬਸ ਹੋ ਗਿਆ ਕੈਪਚਰ, ਰਹਿਣ ਦੇ।
ਪਿੱਛੇ ਹਟੋ ਮਾੜਾ ਜਿਹਾ। ਹੁਣ ਕਿਆ ਪਿੱਛੇ ਹਟਣਾ, ਆ ਗਈ, ਆ ਗਈ।
ਟੋਪੀਆਂ ਕਿੰਨੇ ਬਣੇ ਤੁਸੀਂ?
ਹੈ
ਮੈਂ ਕਿਹਾ ਐਸੀ ਟੋਪੀ ਲੈ ਮੈਨੂੰ।
ਉਹ ਆ ਜਾ, ਆ ਜਾ, ਹੁਣ ਟਾਈਮ ਨਿਕਲ ਗਿਆ।
ਹੈਂ?
ਟੋਪੀਆਂ ਦਾ ਟਾਈਮ ਤਾਂ ਨਿਕਲ ਗਿਆ, ਅੱਗ ਸੇਕੋ।
ਨਹੀਂ, ਉਹ ਕਿੰਨੇ ਦੀ ਪਿੱਛੇ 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 ਸਿੰਪਲ ਟੋਪੀ ਹੈ ਨਾ ਉਸ ਮਤਲਬ।
ਮੈਂ ਅੰਦਰ ਉੱਥੇ ਚਲਾਂਗੇ, ਉੱਥੋਂ ਲੈ ਕੇ ਦਵਾਂਗੇ ਤੈਨੂੰ ਟੋਪੀਆਂ।
ਹਾਂ,
ਹਾਂ, ਉੱਥੇ ਸਸਤੀ ਆ, 50-50 ਰੁਪਏ ਦੀ ਆ।
ਲੈ ਫਿਰ ਚੱਲਣੀ ਵੀ 50 ਦੀ ਨੇ ਹੈ।
ਹੂੰ
ਨਹੀਂ ਨਹੀਂ,
ਰੁਪਈਆ ਇੱਕ ਦਿਨ ਦਾ ਚੱਲਣੀ ਉਹ।
ਚੱਲਣੀ ਕਿੱਥੇ, ਟੋਪੀ ਲੈਣੀ ਨਹੀਂ ਪਈ ਲੱਖ ਲੱਖ ਨਹੀਂ ਲੈ ਕੇ ਘਰੇ।
ਹਾਂ, ਇੱਕ ਬੰਦੇ ਨੇ ਨਾ, ਆਸ਼ਿਕ ਨੇ ਆਪਣੀ ਮਸ਼ੂਕ ਨੂੰ ਜੁੱਤੀਆਂ ਲਿਆ ਕੇ ਦੇ ਦਿੱਤੀਆਂ ਪੰਜਾਬੀ। ਇਹ ਮਸ਼ੂਕ ਨੇ ਕਿਹਾ,
ਓਏ, ਵੀਡੀਓ ਚੱਲਦੀ ਆ, ਗੱਲ ਤੇ
ਬੰਦ ਕਰੋ ਹੁਣ, ਬੰਦ ਕਰ ਦਿਓ।
ਉਹ ਬਲਜਿੰਦਰ ਤੱਕ ਜਾਣੀ ਬਸ, ਉਸ ਤੋਂ ਬਾਅਦ ਕਹਾਣੀ ਉੱਥੇ ਬੈਠ ਕੇ ਸੁਣਾਣੀ ਆ, ਵਧੀਆ ਕਹਾਣੀ।
ਹੂੰ ਸਹੇਲੀਆਂ ਤੋਂ ਹੱਸਣਾ ਦਿਲਾਂ ਨੂੰ ਸਾਡਾ ਯਾਦ ਹੀ ਰਹੂ,
ਇਹ ਆ ਗਈਆਂ ਆਪਣੀਆਂ ਬੱਸਾਂ, ਦੋ ਖੜੀਆਂ, ਸਰਪੰਚ ਜੀ ਬੈਠੇ ਹੋਏ ਆ, ਬੱਸਾਂ ਦੇ ਮਾਲਕ।
ਰੋੜੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ
ਉਹ ਮੇਰੀ ਖੜੀ ਬਾਈਕ, ਮੈਡਮ ਦੀ ਗੱਡੀ, ਸੂਰਜ ਦੀ ਵੀ ਗੱਡੀ ਲੱਗੀ ਜਾਣੀ, ਸੂਰਜ ਲੱਗੀ ਗੱਡੀ।
ਉਹ ਖੜਿਆ ਮੇਰਾ ਫਟਫਟੀਆ।
ਇਹ ਆ ਗਿਆ ਮੈਡਮ ਦਾ ਕੂੜਾ। ਉਹ ਗੱਤੇ ਲੈ ਕੇ ਜਾਣੇ ਯਾਰ।
ਮੈਂ ਕਿਹਾ ਪਤਾ ਨਹੀਂ ਕਿੱਧਰ ਗਏ ਹੋ ਗਏ।
ਗਿੱਲ ਸਾਹਿਬ ਦੁੱਧ ਲੈਣ ਗਏ ਸੀ।
ਉਹਦੇ ਸਮਾਨ ਰੱਖ ਲਿਆ ਬੰਦਾ।
ਇਹ ਐਨਰਜੀ ਡਰਿੰਕ ਹੈ।
ਐਨਰਜੀ ਡਰਿੰਕ ਬੰਦੇ ਨੇ ਰੱਖ ਦਿੱਤੀ ਆ।
ਉਹ ਵੀ ਛੁਪਾ ਕੇ।
ਉਹ ਕਿੱਧਰ ਜਾ ਰਹੇ ਹੋ?
ਕਰ ਜਾ ਯਾਰ, ਗੱਡੀ ਸਾਫ਼ ਕਰਨੀ।
ਗਰਮੀ ਲੱਗਣ ਲੱਗ ਗਈ। ਲੱਗੇ ਹੋਏ ਸੀਗੇ। ਫੋਟੋ ਮੈਂ ਕਿਹਾ ਇੱਕ ਦੋ ਹੋਣੀਆਂ ਚਾਹੀਦੀਆਂ ਵਧੀਆ। ਗੱਡੀ ਦਾ ਨੰਬਰ ਕਿੱਧਰ ਗਿਆ ਚਾਚਾ?
ਪਤਾ ਨਹੀਂ ਕਿੱਥੇ ਮੱਥਾ ਮੁੱਥਾ ਟੇਕਣ ਗਿਆ ਉਹ।
ਮੱਥਾ ਵੀ ਟੇਕਦਾ ਆ ਉਹ?
ਹਾਂ, ਉਹ ਮੱਥਾ ਟੇਕਣ ਗਿਆ, ਕਹਿੰਦਾ ਜੇ ਕੰਮ ਕੁਮ ਚੱਲ ਗਿਆ ਮੇਰਾ ਕੋਈ ਕੰਮ ਕਰਨਾ ਉਹਨੇ ਕੋਈ।
ਉਹ ਆ ਜਾ ਹੁਣ।
ਲੈ, ਮੂੰਗਫਲੀ ਛਕੋ।
ਓਹੋ, ਮੂੰਗਫਲੀ ਆ ਗਈ, ਮੂੰਗਫਲੀ।